ਭਰਾਵੋ, ਮੈਂ ਸੱਚੀ ਗੱਲ ਕਰਨ ਲੱਗਾ। ਇਹ ਸੱਚੀ ਗੱਲ ਬਹੁਤ ਕੌੜੀ ਹੁੰਦੀ ਆ, ਬਹੁਤ ਘੱਟ ਭਰਾਵਾਂ ਨੂੰ ਹਾਜ਼ਮ ਹੋਣੀ ਇਹ ਗੱਲ। ਇਹ ਆ, ਸਿਆਣੇ ਕਹਿੰਦੇ ਸੱਚੀ ਗੱਲ ਤੇ ਜ਼ਖਮ ਨੂੰ ਡੱਕਾ, ਸੱਚੀ ਗੱਲ ਜ਼ਖਮ ਨੂੰ ਡੱਕਾ, ਅਣਜਾਣ ਤੋਂ ਪੱਟੀ ਹਾਏ ਹਾਏ ਕਰਾ ਦਿੰਦੀ ਬਾਈ। ਇਹ ਬਹੁਤ ਔਖੀਆਂ ਗੱਲਾਂ। ਗੱਲ ਕਰਨ ਜਾ ਰਹੇ ਹਾਂ ਅਸੀਂ ਬਿਜਲੀ ਦੇ ਬਿੱਲਾਂ ਦੀ, ਗੱਲ ਕਰਨ ਜਾ ਰਹੇ ਹਾਂ ਸਕਾਲਰਸ਼ਿਪ ਦੀ। ਸਕਾਲਰਸ਼ਿਪ ਇਕੱਲੇ ਪੜ੍ਹਨ ਵਾਲੇ ਬੱਚਿਆਂ ਨੂੰ ਨਹੀਂ ਮਿਲਦੀ, ਆਮ ਨਾਗਰਿਕ ਨੂੰ ਵੀ ਸਕਾਲਰਸ਼ਿਪ ਮਿਲਦੀ ਆ। ਉਹ ਕਿਹੜੀ ਮਿਲਦੀ ਆ? ਜਿਵੇਂ Australia, Canada, America, New Zealand, Singapore, ਜਿੰਨੇ ਵੀ ਇਹ ਯੂਰਪ ਮੁਲਕ ਆ, ਉਹਨਾਂ 'ਚ ਇਹ ਚੱਲਦੀਆਂ ਸਕੀਮਾਂ। ਉਹ ਸਕੀਮ ਕਿਵੇਂ ਆ ਭਰਾਵੋ, ਸਮਝ ਲਓ। ਜੇ ਉੱਥੇ ਇੱਕ ਬੰਦਾ ਹਜ਼ਾਰ ਡਾਲਰ ਕਮਾਉਂਦਾ ਤੇ ਉਹਨੂੰ ਤਿੰਨ ਸੌ ਡਾਲਰ ਸਕਾਲਰਸ਼ਿਪ ਮਿਲਣੀ ਨਾਲ, ਸ਼ਾਬਾਸ਼ ਇਹਦੀ ਵੀ ਇਹ ਕੰਮ ਕਰਦਾ। ਜੇ ਉਹ ਦਸ ਹਜ਼ਾਰ ਕਮਾਉਂਦਾ ਤੇ ਉਹਨੂੰ ਪੰਜ ਹਜ਼ਾਰ ਡਾਲਰ ਨਾਲ ਉਹਨੂੰ ਮਿਲਣਾ ਹੋਰ, ਠੀਕ ਆ। ਇਹਦੇ ਪੈਮਾਨਾ ਵੱਧ ਘੱਟ ਹੋ ਸਕਦਾ ਆ, ਇਹਨਾਂ ਵਿੱਚ ਕਮੈਂਟਾਂ 'ਚ ਲਿਖ ਦਿਓ ਫਲਾਣੇ ਇੰਨੇ ਦਿੰਦੇ, ਇੰਨੇ ਦਿੰਦੇ ਆ, ਇਹ ਵੱਧ ਘੱਟ ਹੋ ਸਕਦੀ ਆ। ਪਰ ਸਕੀਮ ਇਹ ਆ, ਸਾਡੇ ਵਿਹਲੇ ਰਹੋ, ਕੁਛ ਮਰਜ਼ੀ ਕਰੋ, ਕੰਮ ਕਰਨ ਦੀ ਕੋਈ ਗਰੰਟੀ ਨਹੀਂ। ਨਾ ਗੌਰਮੈਂਟ ਤੁਹਾਡੇ ਤੋਂ ਕੰਮ ਲਵੇ, ਨਾ ਤੁਹਾਨੂੰ ਕੰਮ ਨੂੰ ਗੌਰਮੈਂਟ ਆਖੇ। ਕਿਉਂ ਨਹੀਂ ਆਂਦੀ? ਫਿਰ ਤੁਸੀਂ ਕੰਮ ਕਰੋਗੇ, ਸੌਖੇ ਹੋ ਜਾਓਗੇ ਤੇ ਸਾਡੀ ਜਿਹੜੀ ਜੀ ਡੀ ਪੀ ਉਹ ਤਾਂ ਹੋ ਜਾਊਗੀ। ਇਸ ਕਰਕੇ ਗੌਰਮੈਂਟ ਸਾਨੂੰ ਕੰਮ ਨੂੰ ਨਹੀਂ ਆਂਦੀ। ਵਿਹਲੇ ਬਹਾ ਕੇ ਸਾਨੂੰ ਰਾਸ਼ਨ ਦੇਣਾ, ਵਿਹਲੇ ਬਹਾ ਕੇ ਸਾਡੀਆਂ ਜਿਹੜੀਆਂ ਲਿਮਟਾਂ ਵੱਡੀਆਂ ਕਰਨੀਆਂ, ਬਹੁਤ ਸਾਰਾ ਜਿਹੜਾ ਸਿਸਟਮ ਆ, ਗੌਰਮੈਂਟ ਸਾਨੂੰ ਆਪ ਨਿਹੱਥੇ ਕਰਦੀ ਆ, ਸਾਥੋਂ ਕੰਮ ਨਹੀਂ ਲੈਂਦੀ। ਜੇ ਗੌਰਮੈਂਟ ਨੇ ਸਾਨੂੰ ਰਾਸ਼ਨ ਫ੍ਰੀ ਦੇਣਾ, ਉਹ ਸਾਡਾ ਇੱਕ ਜੋਬ ਕਾਰਡ ਬਣਾਉਣ ਜਿਹਦੇ ਤੇ ਮਨਰੇਗਾ ਕਾਰਡ ਵੀ ਹੋਵੇ, ਉਹ ਤੁਹਾਡੇ ਵਿੱਚ ਪੈਸੇ ਐਡ ਹੋਣ। ਜੋ ਅਸੀਂ ਮਤਲਬ ਵੀ ਸ਼ਹਿਰ ਦਿਹਾੜੀ ਦੱਪਾ ਜਾਂਦੇ ਹਾਂ ਜਾਂ ਜ਼ਿਮੀਂਦਾਰ ਦੇ ਕੰਮ ਕਰਦੇ ਹਾਂ, ਉਹ ਸਾਡੇ ਕਾਰਡ ਦੇ ਵਿੱਚ ਐਡ ਹੋਣ। ਉਹ ਸਾਰਾ ਇੱਕ ਸਿਸਟਮ ਗੌਰਮੈਂਟ ਕੋਈ ਇੱਕੋ ਕੰਮ ਨਾ ਕਰ ਸਕਦੀ ਆ। ਇੱਕੋ ਨੰਬਰ ਤੁਹਾਡਾ, ਉਹੀ ਡਰਾਈਵਰੀ ਲਾਇਸੈਂਸ, ਉਹੀ ਬੈਂਕ ਦੀ ਕਾਪੀ, ਉਹੀ ਰਾਸ਼ਨ ਕਾਰਡ, ਉਹੀ ਤੁਹਾਡਾ ਜਿਹੜਾ ਬੱਸ ਦਾ ਕਿਰਾਏ ਵਾਲਾ, ਇੱਕੋ ਨੰਬਰ ਨੇ ਕੰਮ ਕਰਨਾ ਜ਼ਿੰਦਗੀ ਤੁਹਾਡਾ, ਉਹੀ ਸਾਰਾ ਖਾਤਾ ਸਭ ਕੁਝ ਉਹੀ ਹੋਵੇ, ਠੀਕ ਹੈ ਜੀ। ਹੋਰ ਨੰਬਰ ਨਹੀਂ, ਉਹਦਾ ਕੋਡ ਅਲੱਗ-ਅਲੱਗ ਹੋਵੇ, ਉਹ ਤੁਸੀਂ ਆਪਦਾ ਰੱਖ ਸਕਦੇ ਕੋਡ। ਇਹ ਆ ਜੀ ਆਪਣੀ ਗੱਲ ਸਕਾਲਰਸ਼ਿਪ ਦੀ। ਜੇ ਹੁਣ ਦਿਹਾੜੀਦਾਰ ਬੰਦਾ ਪੰਜ ਹਜ਼ਾਰ ਮਹੀਨਾ ਕਮਾਉਂਦਾ ਤੇ ਉਹਨੂੰ ਦੋ ਹਜ਼ਾਰ ਮਹੀਨਾ ਗੌਰਮੈਂਟ ਦੇਵੇ, ਠੀਕ ਹੈ ਜੀ। ਜਿਵੇਂ ਜਿਵੇਂ ਉਹ ਕਮਾਈ ਵੱਧ ਕਰੂਗਾ, ਉਵੇਂ ਗੌਰਮੈਂਟ ਨਾਲ ਵਧਾਈ ਜਾਵੇ। ਉਹਦੇ ਨਾਲ ਬੰਦੇ ਦਾ ਹੌਸਲਾ ਵੱਧਦਾ ਤੇ ਕਮਾਈ ਵੱਧਦੀ ਆ, ਫਿਰ ਉਹ 'ਚ ਬ੍ਰੇਕਅਪ ਨਹੀਂ ਆਉਂਦੀ ਗੀ, ਠੀਕ ਹੈ ਜੀ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਸਰਕਾਰਾਂ ਸਾਨੂੰ ਭੁੱਖਾ ਮਾਰਨ ਦੀ ਕਰਦੀ ਆ। ਹੁਣ ਬਿਜਲੀ ਦੇ ਬਿੱਲ ਆ ਛੇ ਸੌ ਯੂਨਿਟ ਮਾਫ, ਉਹ ਇੱਕ ਬੰਦਾ ਦੋ ਲੱਖ ਰੁਪਏ ਤਨਖਾਹ ਲੈਂਦਾ, ਉਹਨੂੰ ਵੀ ਛੇ ਸੌ ਮਾਫ ਆ। ਇੱਕ ਬੰਦਾ ਪੰਜ ਸੌ ਰੁਪਏ ਦਿਹਾੜੀ ਲਿਆਉਂਦਾ, ਉਹਨੂੰ ਵੀ ਛੇ ਸੌ ਮਾਫ ਆ। ਯਾਰ ਵਿਤਕਰਾ ਨਹੀਂ ਇਹ? ਐਦੂ ਵੱਡੇ ਮੰਡਪਣ ਸਾਡੇ 'ਚ ਕੀ ਹੋਊ ਯਾਰ? ਇੱਕ ਬੰਦਾ ਆਪਣਾ ਲੱਖਾਂ ਰੁਪਏ ਕਮਾਉਂਦਾ, ਉਹਨੂੰ ਬਿੱਲ ਮਾਫ ਆ। ਇੱਕ ਬੰਦਾ ਦਿਹਾੜੀ ਲਿਆਉ ਦਿਹਾੜੀ ਕਰਦਾ ਪੰਜ ਸੌ ਰੁਪਈਆ ਤੇ ਉਹਨੂੰ ਬਿੱਲ ਮਾਫ ਆ। ਨਹੀਂ, ਇਹ ਨਹੀਂ ਹੋਣਾ ਚਾਹੀਦਾ। ਉਸੇ ਨੂੰ ਬੱਸ ਕਿਰਾਇਆ ਮਾਫ ਹੋਵੇ, ਉਸੇ ਨੂੰ ਬਿੱਲ ਮਾਫ ਹੋਵੇ ਜਿਹੜਾ ਪੰਜ ਹਜ਼ਾਰ ਮਹੀਨੇ ਤੋਂ ਜਾਂ ਦਸ ਹਜ਼ਾਰ ਮਹੀਨਾ ਰੱਖ ਦਿਓ ਵੀ ਜਿਹੜਾ ਦਸ ਹਜ਼ਾਰ ਮਹੀਨਾ ਕਮਾਉਂਦਾ ਉਹਨੂੰ ਬਿੱਲ ਮਾਫ ਆ, ਉਹਨੂੰ ਰਾਸ਼ਨ ਫਰੀ ਆ, ਦੂਜੇ ਨੂੰ ਕਿਸੇ ਨੂੰ ਕੋਈ ਫਰੀ ਨਹੀਂ ਗਾ। ਆਖੇ ਲੱਗ ਜਾਓ, ਹੱਥ ਬੰਨ੍ਹ ਕੇ ਬੇਨਤੀ, ਜੇ ਮੁਲਕ ਦਾ ਕੁਛ ਬਣਾਉਣਾ ਤਾਂ। ਸਾਡੇ ਗਰੀਬ ਹੋਰ ਗਰੀਬ ਹੋਈ ਜਾ ਰਹੇ ਆ, ਅਮੀਰ ਜਿਹੜੇ ਹੋਰ ਅਮੀਰ ਹੋਈ ਜਾ ਰਹੇ ਆ, ਇਸੇ ਕਰਕੇ ਹੀ ਕਿ ਸਾਡੀ ਜਿਹੜੀ ਉਹ ਕਾਨੂੰਨ ਦੀ ਵੰਡ ਆ ਉਹ ਸਹੀ ਨਹੀਂ ਹੋਈ। ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਨੂੰ ਇਹਦੇ 'ਤੇ ਗੌਰ ਕਰਨ। ਗੁਰਫਤਿਹ ਜੀ।